ਕਿਉਂਕਿ ਫੇਰ ਗੱਲ ਹੋਰ ਹੋਣ ਲੱਗ ਜਾਂਦੀ। ਮੈਂ ਤੁਹਾਨੂੰ ਸਾਰਿਆਂ ਨੂੰ ਸਰਕਾਰ ਵੱਲੋਂ ਸਖਤ ਹਦਾਇਤ ਹੈ ਵੀ ਕੋਈ ਕਿਸੇ ਨਾਲ ਨਾ ਕੋਈ ਸ਼ੈਲਰ ਵਾਲਾ ਹੇਰਾਫੇਰੀ ਕਰ ਸਕੇ ਤੇ ਨਾ ਕੋਈ ਆਪਣੀ ਏਜੰਸੀ ਵਾਲਾ ਤੇ ਨਾ ਕੋਈ ਆੜ੍ਹਤ ਵਾਲਾ। ਜ਼ਿਮੀਂਦਾਰ ਦਾ ਜਦੋਂ ਉਹ ਝੋਨਾ ਲੈ ਕੇ ਆਉਂਦਾ ਹੈ, ਉਹਦਾ ਸਾਥ ਦੇਣਾ ਹੈ, ਉਹਦਾ ਚੁਕਾਉਣਾ ਹੈ। ਕਿਸੇ ਦੀ ਕੋਈ ਵੀ ਸ਼ਿਕਾਇਤ ਆਊਗੀ ਤਾਂ ਫਿਰ ਉਸ ਨੂੰ ਆਪਣਾ ਉਹ ਵੇਖਣਾ ਚਾਹੀਦਾ ਹੈ। ਸੈਕਟਰੀ ਫੂਡ ਨਾਲ ਵੀ ਇਹ ਗੱਲ ਕੀਤੀ ਸੀ, ਮੈਂ ਕਿਹਾ ਜੀ ਕੋਈ ਇਹੋ ਜਿਹੀ ਗੱਲ ਹੋਈ ਤੇ ਫਿਰ ਕਿਤੇ ਵੀ ਜੋ ਸਖਤੀ ਕਰਨੀ ਉਹ ਕਰ ਦੇਣੀ ਹੈ, ਮੈਂ ਨਹੀਂ ਇਸ ਗੱਲ ਨੂੰ ਵੇਖ ਸਕਦਾ, ਕੋਈ ਕਾਟ ਨਹੀਂ ਲੱਗਣ ਦੇਊਂਗਾ ਜਾਂ ਕੋਈ ਹੋਰ, ਪਰ ਤੁਸੀਂ ਵੀ ਸਾਥ ਦਿਓ। ਤੇ ਮੈਂ ਖਰੀਦਣ ਵਾਲੀ ਏਜੰਸੀਆਂ ਨੂੰ ਵੀ ਕਹੂੰਗਾ ਵੀ ਤੁਸੀਂ ਵੀ ਸਾਥ ਦੇਣਾ ਹੈ ਤੇ ਆਪਣੇ ਆੜ੍ਹਤੀ ਭਰਾ ਤੇ ਸ਼ੈਲਰਾਂ ਵਾਲੇ ਵੀ। ਜੇ ਉਹਦੇ ਵਿੱਚ ਹੋਰ ਤਰ੍ਹਾਂ ਦੀਆਂ ਗੱਲਾਂ ਹੋਈਆਂ ਫਿਰ ਮੇਰੇ ਵਾਸਤੇ ਵੀ, ਮੈਂ ਵੀ ਤੁਹਾਡੇ ਚੋਂ ਆ, ਤੁਹਾਡਾ ਹੀ ਹੈ।